Disposal of case, ਉਹਦੇ ਤੱਕ ਜਿਹੜਾ ਹੈ ਉਹਨੂੰ ਸਟੇ ਜਿਹੜੀ ਕਨਵਿਕਸ਼ਨ ਤੇ ਦੇ ਦਿੱਤੀ ਹੈ।
disposal of disposal.
ਜੁਡੀਸ਼ੀਅਲ ਸਿਸਟਮ ਦਾ, ਜ਼ਿਲ੍ਹਾ ਅਦਾਲਤ ਦਾ ਔਰ ਆਪਣੇ ਸਾਰੇ ਸਾਥੀਆਂ ਦਾ ਜਿਹੜੇ ਕਈ ਦਿਨਾਂ ਤੋਂ ਪ੍ਰਮਾਤਮਾ ਅੱਗੇ ਦੁਆਵਾਂ ਕਰ ਰਹੇ ਸੀਗੇ, ਉਹਨਾਂ ਦਾ ਧੰਨਵਾਦ ਕਰਦਾ। ਇਹ ਇੱਕ ਵੱਡੀ ਰਾਹਤ ਹੈ ਜਿਹੜੀ ਉਹ ਅੱਜ ਮੈਨੂੰ ਮਿਲੀ।
ਰੱਬ ਦਾ ਸ਼ੁਕਰ ਤੇ ਅਦਾਲਤ ਦਾ ਧੰਨਵਾਦ ਕਰ ਰਹੇ ਮਾਨ ਦੇ ਮੰਤਰੀ ਨੂੰ ਅੱਜ ਵੱਡੀ ਰਾਹਤ ਮਿਲੀ ਹੈ। ਘਰੇਲੂ ਝਗੜੇ ਦੇ ਪੁਰਾਣੇ ਮਾਮਲੇ ਦੇ ਵਿੱਚ Sangrur ਜ਼ਿਲ੍ਹਾ ਅਦਾਲਤ ਨੇ ਸੁਨਾਮ ਅਦਾਲਤ ਵੱਲੋਂ ਸੁਣਾਈ ਸਜ਼ਾ ਤੇ ਰੋਕ ਲਗਾ ਦਿੱਤੀ ਹੈ। ਇਸ ਤੋਂ ਪਹਿਲਾਂ Sangrur ਕੋਰਟ ਵੱਲੋਂ ਸਜ਼ਾ ਤੇ ਰੋਕ ਲਗਾ ਦਿੱਤੀ ਗਈ ਸੀ, ਜੋ 31 ਜਨਵਰੀ ਤੱਕ ਸੀ, ਪਰ ਅੱਜ 31 ਜਨਵਰੀ ਨੂੰ Sangrur ਕੋਰਟ ਨੇ ਵੱਡਾ ਫੈਸਲਾ ਸੁਣਾਇਆ ਤੇ ਕੇਸ ਦੀ ਸੁਣਵਾਈ ਪੂਰੀ ਹੋਣ ਤੱਕ ਸਜ਼ਾ ਤੇ ਰੋਕ ਲਾ ਦਿੱਤੀ ਹੈ।
ਅੱਜ ਹਾਂ, ਮਾਨਯੋਗ ਸੈਸ਼ਨ ਕੋਰਟ 'ਚ ਪੇਸ਼ੀ ਸੀਗੀ, ਸਟੇ ਗ੍ਰਾਂਟ ਕੀਤੀ ਹੈ। ਜਿਹੜੀ ਪਿੱਛੇ ਜੇ ਇੰਟਰਿਮ ਕੀਤੀ ਸੀ, ਉਹਨੂੰ ਰੈਗੂਲਰ ਸਟੇ ਕੀਤੀ ਹੈ। ਬਾਕੀ ਡਿਟੇਲ ਆਰਡਰ ਆਏਗਾ, ਉਹਦੇ 'ਚ ਪਤਾ ਲੱਗੇਗਾ ਕਿ ਯੈਸ, ਜੋ ਥੱਲੋਂ 2 ਸਾਲ ਦੀ ਸਜ਼ਾ ਹੋਈ ਹੈ, ਉਹਨੂੰ ਕਿਵੇਂ ਸਟੇ ਦਿੱਤੀ ਹੈ, ਕੀ ਕੀ ਕਾਰਨ ਹੈ, ਕਿਉਂਕਿ ਉਸ ਦਿਨ ਜਿਸ ਤੇ ਬਹਿਸ ਹੋਈ ਸੀ, ਜਿਹਦੇ 'ਚ ਚਾਰ ਕੇਸ ਹੋਰ, ਕ੍ਰਿਮੀਨਲ ਕੇਸ ਚਾਰ ਪਾਏ ਗਏ ਸੀ ਕਿ Aman Arora ਦੇ 1996 ਤੋਂ ਲੈ ਕੇ 2020 ਤੱਕ ਚਾਰ ਹੋਰ ਕ੍ਰਿਮੀਨਲ ਕੇਸ ਸੀ, ਉਹ ਵੀ ਐਡ ਹੁੰਦੇ ਸੀ। ਉਹਨੂੰ ਵੇਖ ਕੇ ਲੱਗਦਾ ਸੀ ਕਿ ਸਟੇ ਨਹੀਂ ਮਿਲੇਗੀ, ਪਰ ਚਲੋ ਜੱਜ ਸਾਹਿਬ ਨੇ ਕੀਤੀ ਹੈ।
ਇਹ ਕਨਵਿਕਸ਼ਨ ਦਾ ਸੀਗਾ, ਜਿਹੜੀ 31 ਤੱਕ ਪਹਿਲਾਂ ਇੰਟਰਿਮ ਸਟੇ ਹੋਈ ਸੀ, ਉਹ ਹੁਣ ਫਾਈਨਲ ਸਟੇ ਕਰਤੀ ਹੈ ਕਨਫਰਮ। ਓਕੇ। ਜਦੋਂ ਅਪੀਲ ਦਾ ਚੱਲੇਗੀ, ਜਿੰਨਾ ਚਿਰ ਉਹ ਕਨਵਿਕਸ਼ਨ ਜਿਹੜੀ ਹੈਗੀ ਸਟੇ ਹੋ ਗਈ ਹੈ।
ਕੀ ਲੱਗਦਾ, ਜਿਸ ਤਰ੍ਹਾਂ ਸਟੇ ਮਿਲੀ ਹੈ, ਕਿ ਫੈਸਲਾ ਜਿਹੜਾ ਅਰੋੜਾ ਸਾਹਿਬ ਦੇ ਹੱਕ ਵਿੱਚ ਆ ਸਕਦਾ?
ਨਹੀਂ, ਉਹ ਤਾਂ ਜਿਹੜੀ ਹੈਗੀ ਆ, ਉਹ ਤਾਂ ਬਾਅਦ ਚ ਇਸ ਤੇ ਕਮੈਂਟ ਕਰਨਾ ਤਾਂ ਨਹੀਂ ਚਾਹੀਦਾ, ਜਦੋਂ ਬਾਅਦ ਚ ਹੋਏਗਾ ਹੈ। ਪਰ ਜਿਹੜਾ ਹੈਗਾ ਪ੍ਰਾਈਮਾ ਫੇਸੀ ਜਿਹੜਾ ਕੋਰਟ ਨੇ ਦੇਖ ਕੇ ਕੀਤਾ ਹੈ, ਕਨਵਿਕਸ਼ਨ ਸਟੇ ਕੀਤੀ ਹੈ, ਤਾਂ ਉਸ ਦੇ ਚ ਜਿਹੜੇ ਹੈਗੇ ਨੇ ਅਪੀਲ ਦੇ ਵਿੱਚ ਗਰਾਊਂਡਸ ਹੈਗੇ ਨੇ, ਇਸ ਕਰਕੇ ਕਨਵਿਕਸ਼ਨ ਸਟੇ ਕੀਤੀ ਹੈ।
Aman Arora ਨੂੰ 2 ਸਾਲ ਦੀ ਸਜ਼ਾ ਸੁਣਾਈ ਗਈ ਸੀ। Aman Arora ਨੂੰ ਸੁਨਾਮ ਦੀ ਅਦਾਲਤ ਵੱਲੋਂ ਇਹ ਸਜ਼ਾ ਸੁਣਾਈ ਗਈ ਸੀ, ਜਿਸ ਦੇ ਖਿਲਾਫ ਉਹਨਾਂ ਨੇ ਅਪੀਲ ਕੀਤੀ ਸੀ।
ਸਟੇ ਔਨ ਕਨਵਿਕਸ਼ਨ ਦਾ ਜਿਹੜਾ 25 ਤਰੀਕ ਨੂੰ 31 ਤਰੀਕ ਤੱਕ ਜਿਹੜੀ ਸਟੇ ਹੋਈ ਸੀਗੀ, ਉਹ ਅੱਜ ਮਾਨਯੋਗ ਜ਼ਿਲ੍ਹਾ ਅਦਾਲਤ ਨੇ ਉਹਨੂੰ till final disposal of case, ਉਹਦੇ ਤੱਕ ਜਿਹੜਾ ਹੈ ਉਹਨੂੰ ਸਟੇ ਜਿਹੜੀ ਕਨਵਿਕਸ਼ਨ ਤੇ ਦੇ ਦਿੱਤੀ ਹੈ।
Disposal of the disposal.
ਸੋ ਮੈਂ ਪਰਮਪਿਤਾ ਪ੍ਰਮਾਤਮਾ ਦਾ, ਜੁਡੀਸ਼ੀਅਲ ਸਿਸਟਮ ਦਾ, ਜ਼ਿਲ੍ਹਾ ਅਦਾਲਤ ਦਾ ਔਰ ਆਪਣੇ ਸਾਰੇ ਸਾਥੀਆਂ ਦਾ ਜਿਹੜੇ ਕਈ ਦਿਨਾਂ ਤੋਂ ਪ੍ਰਮਾਤਮਾ ਅੱਗੇ ਦੁਆਵਾਂ ਕਰ ਰਹੇ ਸੀਗੇ, ਉਹਨਾਂ ਦਾ ਧੰਨਵਾਦ ਕਰਦਾ ਕਿ ਇਹ ਇੱਕ ਵੱਡੀ ਰਾਹਤ ਹੈ ਜਿਹੜੀ ਉਹ ਅੱਜ ਮੈਨੂੰ ਮਿਲੀ।
ਕੈਬਨਿਟ ਮੰਤਰੀ Aman Arora ਸਮੇਤ 9 ਲੋਕਾਂ ਨੂੰ 31 ਦਸੰਬਰ ਨੂੰ ਸੁਨਾਮ ਦੀ ਅਦਾਲਤ ਨੇ 2-2 ਸਾਲ ਦੀ ਸਜ਼ਾ ਸੁਣਾਈ ਸੀ, ਜਿਸ ਤੋਂ ਬਾਅਦ ਅਰੋੜਾ ਨੇ ਸਜ਼ਾ ਖਿਲਾਫ ਜ਼ਿਲ੍ਹਾ ਸੈਸ਼ਨ ਅਦਾਲਤ Sangrur ਦਾ ਰੁਖ ਕੀਤਾ ਸੀ।